ਬ੍ਰਾਦਰ ਸਾਹਿਬ ਅਰਬਾਨੀਆਂ ਦਾ ਵਿਆਹ ਦੀ ਬੜੀ ਚਰਚਾ ਹੋ ਰਹੀ ਆ ਔਰ ਸਾਰੇ ਪਾਸੇ ਉਹ ਹੀ ਚਾਰਿਆ ਰੀਲਾਂ ਤੇ ਜਦੋਂ ਆਪਾਂ ਫੇਸਬੁੱਕ ਖੋਲਦੇ ਇੰਸਟਾਗ੍ਰam ਖੋਲਦੇ ਸਾਰੇ ਉਹੀ ਆਉਂਦਾ ਰੀਲਾਂ ਤੁਹਾਨੂੰ ਵੀ ਦੇਖਣ ਨੂੰ ਮਿਲ ਰਿਹਾ ਉਹ ਉਹ ਨਹੀਂ ਨਹੀਂ ਭਾਈ ਮੈਂ ਨਹੀਂ ਇਹ ਦੇਖਦਾਗਾ ਕਾਰਨ ਉਹਦਾ ਇਹ ਆ ਵੀ ਵਿਆਹ ਤਾਂ ਇੱਕ ਹੀ ਹੋਇਆ ਮਹਾਰਾਜ ਸਿੰਘ ਦੇ ਪੋਤਰੇ ਦਾ ਜਿਹੜਾ ਕਮਰਨੌਂ ਨਿਹਾਲ ਸਿੰਘ ਦਾ ਵਿਆਹ ਹੋਇਆ ਸੀ ਉਹ ਵਿਆਹ ਸੀ ਉਹਦੀ ਚਰਚਾ ਅੱਜ ਵੀ ਆਪਾਂ ਕਰ ਸਕਦੇ ਹਾਂ ਸਰਦਾਰ ਦੀ ਜਦੋਂ ਉੱਥੇ ਬਰਾਤ ਚੜ੍ਹੀ ਐ ਸ਼ਾਮ ਸਿੰਘ ਟਾਰੀ ਵਾਲੇ ਦੀ ਬੇਟੀ ਨੂੰ ਵਿਆਹਣ ਵਾਸਤੇ ਆਏ ਆ ਤਾਂ ਉਦੋਂ ਤੁਸੀਂ ਵੇਖੋ ਅਲੱਗ ਤਲਾਬ ਨੇ ਬੰਦਿਆਂ ਦੇ ਨਹਾਉਣ ਨੂੰ ਅਲੱਗ ਪਸ਼ੂਆਂ ਦੇ ਨਹਾਉਣ ਨੂੰ ਅਲੱਗ ਪਾਣੀ ਪੀਣ ਨੂੰ ਅਲੱਗ ਔਰ 60 ਮੁਲਕਾਂ ਦੇ ਪ੍ਰਤੀਨਿਧਾਇ ਹੋਏ ਸੀ ਲਾਹੌਰ ਕਿਲੇ 'ਚ 60 ਮੁਲਕਾਂ ਦੇ ਰਾਜੇ ਜਿਨ੍ਹਾਂ ਵਿੱਚ ਮਹਾਰਾਣੀ ਵੀ ਆਈ ਵੀ ਸੀ ਉਸ ਟਾਈਮ 'ਤੇ ਔਰ ਤੁਸੀਂ ਇਹ ਦੇਖੋ ਵੀ ਇੱਕ ਅੰਗਰੇਜ਼ ਲਿਖਦਾ ਆਪਣੀ ਡੈਰੀ 'ਤੇ ਕਹਿੰਦਾ ਕਿਲੇ ਦੇ ਇੱਕ ਦਰਵਾਜ਼ੇ 'ਤੇ ਹੀਰਾ ਸਿੰਘ ਖੜਾ ਸੀ ਜਿਹੜਾ ਕਿ ਡੋਗਰਿਆਂ ਦਾ ਮੁੰਡਾ ਸੀ ਲੇਕਿਨ ਸੋਹਣਾ ਇੰਨਾ ਸੀ ਮਹਾਰਾਜ ਰਜੀਤ ਸਿੰਘ ਨੇ ਉਹ ਅਡੌਪਟ ਕਰ ਲਿਆ ਸੀ ਸਾਰੀ ਉਹਦੀ ਐਜੂਕੇਸ਼ਨ ਸਾਰਾ ਉਹਦਾ ਖਰਚ ਮਹਾਰਾਜ ਰਜੀਤ ਸਿੰਘ ਦੇ ਆਪ ਦੇ ਖਜ਼ਾਨੇ ਚੋਂ ਜਾਂਦਾ ਸੀ ਤਾਂ ਕਹਿੰਦੇ ਹੀਰਾ ਸਿੰਘ ਜਿਹੜਾ ਖੜਾ ਸੀ ਨਾ ਅੰਗਰੇਜ਼ ਲਿਖਦਾ ਉਹ ਸਵਾਗਤ ਕਰਨ ਵਾਸਤੇ ਖੜਾ ਸੀ ਉਹਦੇ ਨਾਲ ਹੋਰ ਅਹਿਲਕਾਰ ਹੋਰ ਵੀ ਬੜੇ ਬੰਦੇ ਖੜੇ ਸੀ ਵਿਆਹ ਵਾਲੇ ਦਿਨਾਂ ਦੀ ਗੱਲ ਦੱਸਦਾ ਜਦੋਂ ਕਬਰਨੋਂ ਨਿਹਾਲ ਦਾ ਵਿਆਹ ਚੱਲ ਰਿਹਾ ਤਾਂ ਤੁਸੀਂ ਦੇਖੋ ਵੀ ਉਹ ਅੰਗਰੇਜ਼ ਕਹਿੰਦਾ ਵੀ ਹੀਰਾ ਸਿੰਘ ਦਾ ਇੱਕ ਵੀ ਅੰਗ ਬਾਹਰ ਨੰਗਾ ਨਹੀਂ ਸੀ ਦਿਸਦਾ ਜਿਹਦੇ ਤੇ ਹੀਰੇ ਨਾਲ ਵਿਹਟੇ ਹੋਣ ਔਰ ਇੰਨੇ ਸੁਨਹਿਰੇ ਕੱਪੜੇ ਤੇ ਹਰ ਜਗ੍ਹਾ ਤੇ ਮੱਥੇ ਤੇ ਬਾਹਾਂ ਤੇ ਡੌਲੇ ਤੇ ਔਰ ਇੰਨੀ ਇੰਨੀ ਹੀਰਿਆਂ ਦੀ ਕੀਮਤ ਸੀ ਮਹਾਰਾਜ ਰਜੀਤ ਸਿੰਘ ਦਾ ਜਿਹੜਾ ਕੋਹਿੰੂਰ ਹੀਰਾ ਇਸ ਡੌਲੇ ਤੇ ਬੰਨਿਆ ਹੁੰਦਾ ਸੀ ਨਾ ਅੱਜ ਵੀ ਅੰਗਰੇਜ਼ਾਂ ਦਾ ਜੇ ਉੱਥੇ ਰੱਖਿਆ ਵਾ ਨਾ ਲੰਡਨ ਵਿੱਚ ਉਹਦੀ ਇੰਨੀ ਕਿ ਕੀਮਤਾਂ ਕੋਹਿੰੂਰ ਹੀਰੇ ਦੀ ਵੀ ਜਿੰਨਾ ਇੱਕ ਦਿਨ ਦਾ ਖਰਚਾ ਸਾਰੀ ਦੁਨੀਆ ਦਾ ਉਹਨੀ ਉਹਦੀ ਕੀਮਤ ਦਾ ਅੰਦਾਜ਼ਾ ਲਾਉਂਦੇ ਆ ਤੇ ਅਵਾਨੀ ਤਾਂ ਉਹਦੇ ਮੁਕਾਬਲੇ ਮੇਰਾ ਖਿਆਲ ਪੁਆਇੰਟ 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 5% ਵੀ ਨਹੀਂ ਆਉਂਦੇਗੇ ਵੀ ਜਿੰਨੇ ਉਸ ਕੱਲੇ ਹੀਰੇ ਦੀ ਕੀਮਤਾਂ ਔਰ ਮੰਜਿਆਂ ਦੇ ਮੰਜੇ ਭਰੇ ਹੁੰਦੇ ਸੀਗੇ ਹੀਰਿਆਂ ਦੇ ਨਾਲ ਜਵਾਹਰਾਤ ਨਾਲ ਕਈ ਵਾਰੀ ਉਹ ਸਾਰਿਆਂ ਨੂੰ ਦਿਖਾਉਣ ਵਾਸਤੇ ਜਿਵੇਂ ਆਪਾਂ ਆਪਦੇ ਰਿਸ਼ਤੇਦਾਰਾਂ ਦੋਸਤ ਮਿੱਤਰਾਂ ਨੂੰਵੇਂ ਬੀਬੀਆਂ ਵੱਡੀ ਆਪਾਂ ਪੁਰਾਣੇ ਵਿਆਹਜ ਬੜੀਆਂ ਬਰੀ ਦਿਖਾਉਂਦੇ ਜਾਂ ਹੋਰ ਚੀਜ਼ਾਂ ਦਿਖਾਉਂਦੇ ਹਾਂ ਉਵੇਂ ਦਿਖਾਉਦੇ ਹੁੰਦੇ ਸੀ ਲਾਹੌਰ ਕਿਲੇ ਵਿੱਚ ਮਹਾਰਾਜਾ ਸਾਹਿਬ ਤਾਂ ਉਹ ਦੇਖਣ ਵਾਲੀਆਂ ਗੱਲਾਂ ਸੀ ਤਾਂ ਤੁਸੀਂ ਦੇਖੋ 60 ਮੁਲਕਾਂ ਦੇ ਪ੍ਰਤੀਨਿਧ ਜਦੋਂ ਕਮਰਨੌਨ ਨਿਹਾਲ ਦੇ ਮੱਥੇ ਤੇ ਸੇਰਾ ਬੰਨਣ ਲੱਗੇ ਨਾ ਤੇ ਮਹਾਰਾਜਾ ਰਜੀਤ ਸਿੰਘ ਜੀ ਕਹਿੰਦੇ ਇਹ ਭਾਈ ਕਿੰਨੇ ਦਾ ਬਣਿਆ ਉੱਥੋਂ ਦੱਸਿਆ ਉਹਨਾਂ ਨੇ ਕਹਿੰਦੇ ਵੀ 9 ਲੱਖ ਰੁਪਏ ਦਾ ਜੀ ਤੇ ਮਹਾਰਾਜਾ ਸਾਹਿਬ ਕਹਿੰਦੇ ਉਸ ਵੇਲੇ ਦਾ 9 ਲੱਖ ਕਹਿੰਦੇ ਵੀ ਇਹ ਬਨਣਾ ਇਹ ਦਰਬਾਰ ਸਾਹਿਬ ਭਾਈ ਮੱਥਾ ਟੇਕੋ ਆਈ ਤੇ ਇਹਨਾਂ ਦੇ ਸਿੰਪਲ ਸੇਰਾ ਬਣ ਗਏ ਤੇ ਉਹ ਦਰਬਾਰ ਸਾਹਿਬ ਅੱਜ ਵੀ ਮੌਜੂਦ ਹੈ ਚਾਹੇ ਹੁਣ ਤੁਸੀਂ ਹੀਰਿਆਂ ਦੀ ਉਹਦੀ ਕੀਮਤ ਦੇਖ ਲਓ ਅੱਜ ਵੀ ਦਰਬਾਰ ਸਾਹਿਬ ਉਹ ਉਸੇ ਖਾਨੇ ਚ ਰੱਖਿਆ ਵਾ ਤਾਂ ਮੇਰਾ ਮਤਲਬ ਕਹਿਣ ਦਾ ਜਦੋਂ ਕਮਰ ਨਿਹਾਲ ਸਿੰਘ ਆਪਦੀ ਮਤਲਬ ਵਿਆਹ ਦੇ ਬਾਅਦ ਮੰਨ ਲਓ ਡੋਲੀ ਕਰੇ ਆਈ ਤੇ ਮਹਾਰਾਜ ਜੀ ਸਿੰਘ ਨੇ ਉਹਨਕ ਹਵੇਲੀ ਦੀਆਂ ਚਾਬੀਆਂ ਦਿੱਤੀਆਂ ਉਹ ਹਵੇਲੀ ਅਜੇ ਦੇਖਣ ਵਾਲੀ ਆ ਉਹ ਹਵੇਲੀ 'ਚ ਸਕੂਲ ਚੱਲ ਰਿਹਾ ਹੁਣ ਉੱਥੇ ਲਾਹੌਰ ਔਰ ਇੰਨੀ ਸੋਹਣੀ ਉਹ ਹਵੇਲੀ ਸੀ ਔਰ ਉਹਦੇ ਕੰਦਾ 'ਚ ਹੀਰੇ ਜਵਾਹਰਾਤ ਲੱਗੇ ਹੁੰਦੇ ਸੀ 1983 'ਚ ਮਾਮਦੇ ਪਿਤਾ ਜਹਦਾਰ ਸਰਦਾਰ ਤੋਤਾ ਸਿੰਘ ਜੀ ਨਾਲ ਨਾ ਅਸੀਂ ਟੂਰ ਤੇ ਗਏ ਪਾਕਿਸਤਾਨ ਤੇ ਮੈਂ ਸਪੈਸ਼ਲੀ ਭਾਵੇਂ ਉਦੋਂ ਮੈਂ ਇੰਨੀ ਨੌਲੇਜ ਨਹੀਂ ਸੀ ਰੱਖਦਾ ਜਾਂ ਕੋਈ ਇੰਨਾ ਕੋਈ ਤਵੱਜੂ ਨਹੀਂ ਸੀ ਇਹ ਗੱਲਾਂ ਨੂੰ ਦਿੰਦੇ ਹੁੰਦੇ ਬੱਚੇ ਬੱਚਿਆਂ ਵਾਲੀ ਉਮਰ ਹੁੰਦੀ ਆ ਲੇਕਿਨ ਹਾਈ ਤੱਕ ਯਾਦ ਆ ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਬੈੱਡਰੂਮ ਸੀ ਉਹਦੇ ਮਗਰ ਇੰਨੀ ਸੋਹਣੀ ਸਜਾਵਟ ਹੋਈ ਵੀ ਸੀ ਪਰ ਤੋੜ ਜਿਵੇਂ ਕੋਈ ਮਾਰ ਕੇ ਖੁੱਡਾਂ ਪਈਆਂ ਹੁੰਦੀਆਂ ਇਸ ਤਰ੍ਹਾਂ ਦੀਆਂ ਖੁੱਡਾਂ ਪਈਆਂ ਹੋਈ ਸੀ ਤਾਂ ਮੈਂ ਪੁੱਛਿਆ ਵੀ ਇਹ ਕਿਉਂ ਆ ਕਹਦੇ ਚ ਹੀਰੇ ਜਵਾਹਰਾਤ ਲੱਗੇ ਸੀ ਸਾਰੇ ਅੰਗਰੇਜ਼ ਕੱਢ ਕੇ ਲੈ ਗਏ ਤੁਸੀਂ ਦੇਖੋ ਕੰਧਾਂ ਤੇ ਵੀ ਹੀਰੇ ਜਵਾਹਰਾਤ ਲੱਗੇ ਸੀ ਉਹ ਸੀ ਵਿਆਹ ਇਹ ਤਾਂ ਐਵੇਂ ਛੋਟੇ ਮੋਟੇ ਵਿਆਹ ਉਹਨਾਂ ਦੇ ਮੁਕਾਬਲੇ ਤੇ ਰੀਲਾਂ ਦੇਖੀ ਜਾਂਦੀਆਂ ਦੇਖੀ ਜਾਓ ਪ੍ਰਾਪਤ ਇਤਿਹਾਸ ਨੂੰ ਨਾ ਭੁੱਲੋ ਜੇ ਇਹ ਇਹ ਜੇ ਸ਼ੌਂਕ ਰੱਖਦੇ ਆ ਤਾਂ ਇਹ ਕਿਤਾਬਾਂ ਜ਼ਰੂਰ ਪੜੋ ਤਾਂ ਜੋ ਤੁਹਾਨੂੰ ਆਪ ਦੇ ਦਰਸੇਚ ਇਹ ਜੇ ਬੀਤੇ ਹੋਏ ਉਹ ਪਲ ਜਿਹੜੇ ਉਸ ਟਾਈਮ ਬਹੁਤ ਭਾਵੇਂ ਮਹਿੰਗੇ ਸੀ ਬਹੁਤ ਉਹਦੀ ਕੀਮਤ ਵੀ ਚਕਾਉਣੀ ਪੈਂਦੀ ਹੈ ਕਿਉਂਕਿ ਮੈਂ ਤਾਂ ਕਹਿੰਨਾ ਕਿਉਂਕਿ ਹਰੀ ਸਿੰਘ ਨਲੂਆ ਉੱਥੇ ਜਮਰੌਦ ਦੇ ਕਿਲੇ ਦੇ ਵਿੱਚ ਬੈਠਾ ਭਾਵੇਂ ਹਰੀ ਸਿੰਘ ਨਲੂਆ ਨੂੰ ਪਤਾ ਹੈ ਕਿ ਸਾਰੀ ਫੌਜ ਜਿਹੜੀ ਆ ਲਾਹੌਰ ਬੁਲਾਈ ਗਈ ਹੈ ਕਿਉਂਕਿ ਉੱਥੇ ਬਹੁਤ ਅਹਿਲਕਾਰ ਵੱਡੇ ਵੱਡੇ ਲੋਕ ਆ ਰਹੇ ਆ ਗੈਸਟ ਬਣ ਕੇ ਆ ਰਹੇ ਆ ਉਹਨਾਂ ਵਾਸਤੇ ਉਹਨਾਂ ਨੂੰ ਜਿਵੇਂ ਆਪਾਂ ਸਲਾਮੀ ਦਿੰਨੇ ਜਾਂ ਹੋਰ ਕਰਦੇ ਆ ਉਹਦੇ ਵਾਸਤੇ ਭਵੇਂ ਪਠਾਨਾਂ ਦਾ ਉੱਥੇ ਘੇਰਾ ਪੈ ਗਿਆ ਔਰ ਉਸ ਵੇਲੇ ਉਹਨੂੰ ਬੜੀ ਦਿੱਕਤ ਆਈ ਇਸ ਗੱਲ ਦੀ ਉਹਨਾਂ ਨੂੰ ਫਿਰ ਵਾਪਸ ਭੇਜਣਾ ਪਿਆ ਲੇਕਿਨ ਤੁਸੀਂ ਦੇਖੋ ਵੀ ਇੱਕ ਕਮਾਲ ਦਾ ਵਿਆਹ ਸੀ ਉਹੋ ਜਿਹਾ ਕਦੇ ਵੀ ਦੁਨੀਆ ਵਿੱਚ ਵਿਆਹ ਨਹੀਂ ਹੋਇਆ ਭਵੇਂ ਰਾਇਲ ਫੈਮਿਲੀ ਇੰਗਲੈਂਡ ਦੀ ਆ ਉਹਨਾਂ ਦਾ ਵੀ ਇੰਨਾ ਤਕੜਾ ਵਿਆਹ ਨਹੀਂ ਸੀ ਜਿੱਨਾ ਮਹਾਰਾਜ ਜੀ ਸਿੰਘ ਦੇ ਪੁੱਤਰੇ ਕਮਰ ਨੌਨਿਹਾਲ ਦਾ ਵਿਆਹ ਹੋਇਆ ਸੀ